ਹੋਰ 100 ਲੈਣਾ, 90 ਰੁਪਏ 100 ਲੈਣਾ, ਠੀਕ ਹੈ।
ਖੁਰਾਲਗੜ੍ਹ ਸਾਹਿਬ। ਖੁਰਾਲਗੜ੍ਹ ਸਾਹਿਬ। ਖੁਰਾਲਗੜ੍ਹ ਸਾਹਿਬ ਪਾਵਨ ਖਾਸ। ਪਾਵਨ ਛੂਹ ਧਰਤੀ ਖੁਰਾਲਗੜ੍ਹ ਸਾਹਿਬ। ਅੱਜ ਪਹੁੰਚੇ ਹਾਂ ਖੁਰਾਲਗੜ੍ਹ ਸਾਹਿਬ, ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਛੂਹ ਧਰਤੀ ਤੇ। ਲੱਗ ਰਿਹਾ ਖੂਨਦਾਨ ਕੈਂਪ, ਦਿਨ ਐਤਵਾਰ 23 ਤਰੀਕ ਨੂੰ 2024। ਮਾਂ ਜੀ ਦਾ ਸਰੂਪ, ਮਹਾਰਾਜ ਜੀ, ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ। ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ, ਚਰਨ ਛੋਹ ਗੰਗਾ ਅੰਮ੍ਰਿਤ ਕੁੰਡ, ਸੱਚਖੰਡ, ਖੁਰਾਲਗੜ੍ਹ ਸਾਹਿਬ।
ਲੱਗੇ
ਕਿੱਧਰੋਂ ਠੀਕ ਹੈ?
ਪਾਵਨ ਛੂਹ ਹੱਥ ਸਰੋਵਰ ਖੁਰਾਲਗੜ੍ਹ ਸਾਹਿਬ।
ਮੈਂ ਪਾ ਦਵਾਂ ਤੁਹਾਡੇ?
ਮੈਂ ਹਜੇ ਇਸ ਲਾਇਕ ਨਹੀਂ ਹੈਗਾ, ਮੈਂ ਇਸ ਲਾਇਕ ਨਹੀਂ ਹਜੇ।
ਨਹੀਂ, ਲਓ ਪਾਓ ਤੁਸੀਂ। ਤੁਸੀਂ ਬੋਲਣਾ ਹੈ ਸਪੀਕਰ।
ਉਹ ਨਹੀਂ, ਮੈਂ ਥੋੜੀ ਬੋਲਣਾ, ਮੈਂ ਕੁਛ ਬੋਲਣਾ ਥੋੜੀ ਹਜੇ।
ਮੈਂ ਪਾਣਾ ਹੈ ਉਹ ਵਿੱਚ ਦੇ ਜਿਹਦੇ।
ਕਿੰਨਾ ਸੋਹਣਾ ਨਜ਼ਾਰਾ। ਪਾਵਨ ਛੂਹ ਧਰਤੀ ਖੁਰਾਲਗੜ੍ਹ ਸਾਹਿਬ। ਮੁੱਖ ਸੇਵਾਦਾਰ ਬਾਬਾ ਸੁੰਦਰ ਜੀ ਖੁਰਾਲਗੜ੍ਹ ਸਾਹਿਬ।
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਜੀਓ, ਦਿਨ ਐਤਵਾਰ 29 ਤਰੀਕ 2024 ਨੂੰ ਸ਼੍ਰੀ ਗੁਰੂ ਰਵਿਦਾਸ ਇਤਿਹਾਸਿਕ ਧਰਮ ਸਥਾਨ ਚਰਨ ਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਬੇਗਮਪੁਰਾ ਟਾਈਗਰ ਫੋਰਸ ਦੇ ਸਹਿਯੋਗ ਦੇ ਨਾਲ ਇੱਕ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ। ਦਿਨ ਐਤਵਾਰ ਨੂੰ, ਤਰੀਕ 29 ਹੈ, ਔਰ ਜਿਸ ਦੇ ਵਿੱਚ ਨਵਾਂ ਸ਼ਹਿਰ, ਜਲੰਧਰ, ਨੰਗਲ ਡੈਮ ਔਰ ਹੁਸ਼ਿਆਰਪੁਰ ਤੋਂ ਸੰਗਤਾਂ, ਨੌਜਵਾਨ ਵੱਡੇ ਪੱਧਰ ਤੇ ਆ ਕੇ ਖੂਨਦਾਨ ਕੈਂਪ ਕਰਨ, ਖੂਨਦਾਨ ਕਰਨਗੀਆਂ ਕੈਂਪ ਦੇ ਵਿੱਚ ਆ ਕੇ, ਔਰ ਜਿਸ ਦਾ ਉਦਘਾਟਨ ਮਾਨਯੋਗ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਦੇ ਸਪੀਕਰ ਸਾਹਿਬ ਜੀ ਉਹ ਉਦਘਾਟਨ 11 ਵਜੇ ਕਰਨਗੇ। ਔਰ ਅਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੀ ਆਪ ਵੀ ਖੂਨਦਾਨ 'ਚ ਸਹਿਯੋਗ ਕਰਕੇ ਸ਼੍ਰੀ ਚਰਨ ਛੋਹ ਗੰਗਾ ਪਹੁੰਚੋ ਔਰ ਖੂਨਦਾਨ ਕਰਕੇ ਜਿਹੜਾ ਵਡਮੁੱਲਾ ਸਭ ਤੋਂ ਵੱਡਾ ਦਾਨ ਹੈ, ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਉਹਦੇ ਸਹਿਯੋਗ ਕਰਕੇ ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਈਏ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਇਹਦੇ 'ਚ।
ਅਸੀਂ ਇੱਕ ਅਜੂਬਾ ਬਣਾਵਾਂਗੇ।
ਗੁਰਦੇਵ ਧੰਨ ਗੁਰਦੇਵ। ਮੈਂ ਮੱਖਣ ਲਾਲ ਚੌਹਾਨ, ਸਾਬਕਾ ਇੰਚਾਰਜ ਬਹੁਜਨ ਸਮਾਜ ਪਾਰਟੀ। ਅੱਜ ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆਏ ਸੀ ਕਿ ਬਾਬਾ ਜੀ ਦੇ ਦੱਸਣ ਮੁਤਾਬਕ ਕਿ ਐਤਵਾਰ ਨੂੰ ਇਹ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਖੂਨਦਾਨ ਇੱਕ ਮਹਾਂਦਾਨ ਹੈ ਕਿ ਖੂਨ ਦੇ ਜਿਹੜਾ ਰਿਸ਼ਤਾ ਆ, ਉਹ ਵੀ ਬੜਾ ਪਵਿੱਤਰ ਹੁੰਦਾ ਆ। ਇਸ ਕਰਕੇ ਜਿਹੜਾ ਖੂਨਦਾਨ ਦਾ ਕੈਂਪ ਆ, ਉਹਨੂੰ ਕਾਮਯਾਬ ਕਰਨ ਦੇ ਲਈ ਤੇ ਦਾਨੀ ਸੱਜਣ ਤੇ ਸਮੂਹ ਸੰਗਤਾਂ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਜ਼ਰੂਰਤਮੰਦ ਲੋਕਾਂ ਤੱਕ ਇਹ ਜਿਹੜੀ ਹੈਗੀ ਆ ਸੇਵਾ ਪਹੁੰਚ ਸਕੇ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਰਜਾ ਲਊਂਗਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਪਾਣੀ ਦਾ ਲੈਵਲ ਉੱਪਰ ਆ ਗਿਆ। ਜਿਸ ਦਿਨ ਅਸੀਂ ਆਏ ਸੀ, ਥੱਲੇ ਹੀ ਸੀਗਾ ਪਾਣੀ ਬਹੁਤ ਜ਼ਿਆਦਾ।
ਮੱਛੀਆਂ ਤੈਰ ਰਹੀਆਂ। ਖੁਰਾਲਗੜ੍ਹ ਸਾਹਿਬ। ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਬਣ ਰਿਹਾ ਅਜੂਬਾ।
ਕੰਮ ਕੱਚਾ ਬਹੁਤ ਔਰ ਅਧੂਰਾ ਛੱਡਿਆ ਹੋਇਆ।
ਖੁਰਾਲਗੜ੍ਹ ਸਾਹਿਬ। ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਬਣ ਰਿਹਾ ਅਜੂਬਾ।
ਸ੍ਰੀ ਚਰਨ ਗੰਗਾ ਵਿਖੇ ਨਤਮਸਤਕ ਹੁੰਦੇ ਹੋਏ ਅੱਜ ਬਾਬਾ ਇੱਥੋਂ ਦੇ ਸੇਵਾਦਾਰ ਸੁਰਿੰਦਰ ਦਾਸ ਜੀ ਨੂੰ ਮਿਲੇ ਤੇ ਉਹਨਾਂ ਨੇ ਇਸ ਸਥਾਨ ਬਾਰੇ ਚਾਨਣਾ ਪਾਇਆ ਤੇ ਨਾਲ ਹੀ ਉਹਨਾਂ ਨੇ ਇਹ ਦੱਸਿਆ ਕਿ ਐਤਵਾਰ ਦਿਨ ਇੱਥੇ ਖੂਨਦਾਨ ਕੈਂਪ ਲੱਗ ਰਿਹਾ ਹੈ, ਜਿੱਥੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਨਾਲ ਖੂਨਦਾਨ ਕੀਤਾ ਜਾਏ। ਧੰਨਵਾਦ।
ਖੁਰਾਲਗੜ੍ਹ ਸਾਹਿਬ।
ਆ ਜਾਓ। ਉਹ ਹਾਲੇ ਤਾਂ ਨਹੀਂ ਹੈਗਾ, ਉਹ ਕਰੀ ਗਈ ਪੂਰੀ।
ਫਿਰ ਜਦੋਂ ਲਾਉਂਗੇ ਤਾਂ ਦੇਖਾਂਗੇ।
ਹਾਲੇ ਤਾਂ
ਸੈਰ ਸਪਾਟਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਖੁਰਾਲਗੜ੍ਹ ਸਾਹਿਬ ਵਿਖੇ ਬਣ ਰਿਹਾ ਅਜੂਬਾ।
ਅਜੂਬਾ।
ਗਏ ਬਣਾ ਕੇ ਗਏ ਆ।
ਖੁਰਾਲਗੜ੍ਹ ਸਾਹਿਬ।